ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬੱਚਿਆਂ ਨੂੰ ਗੋਲਗੱਪੇ ਬਣਾ ਕੇ ਦਿੰਨੇ ਆ। ਸਵੇਰੇ ਆਪਾਂ ਨਾ ਇਹ ਆਲੂ ਮੈਂ ਉਬਾਲ ਲਏ ਸੀਗੇ, ਜਦੋਂ ਰੋਟੀ ਰਾਟੀ ਬਣਾ ਲਈ ਉਸ ਤੋਂ ਪਹਿਲਾਂ ਆਲੂ ਉਬਾਲ ਕੇ ਰੱਖ ਲਏ ਸੀ ਮੈਂ। ਇਹਨਾਂ ਨੂੰ ਹੁਣ ਆਪਾਂ ਛਿੱਲ ਲੈਂਦੇ ਆ। ਇੱਧਰ ਮੈਂ ਇਹ ਇਮਲੀ ਲਈ ਆ, ਇਹ ਵਾਲੀ, ਤੇ ਇਹਨੂੰ ਇਮਲੀ ਨੂੰ ਨਾ ਮੈਂ ਇੱਕ ਵਾਰੀ ਸਾਬਤ ਨੂੰ ਧੋ ਲਿਆ ਇਸ ਤਰ੍ਹਾਂ ਕਰਕੇ, ਕਿਉਂਕਿ ਹੱਥ ਹੁੱਥ ਲੱਗੇ ਹੁੰਦੇ ਆ। ਤੇ ਇਹਦੇ ਵਿੱਚ ਹੁਣ ਆਪਾਂ ਇਹ ਸਾਫ਼ ਪਾਣੀ ਪਾ ਦਿਆਂਗੇ, ਇਹਨੂੰ ਥੋੜ੍ਹਾ ਚਿਰ ਭਿੱਜਿਆ ਰਹਿਣ ਦਿਆਂਗੇ, ਇਸ ਤਰ੍ਹਾਂ ਹੀ ਭਿੱਜ ਜੂਗੀ। ਤੇ ਇੱਧਰ ਆਪਾਂ ਆਹ ਗੁੜ ਲਿਆ, ਇਹਦੇ ਵਿੱਚ ਨਾ ਆਹ ਐਡੀਆਂ ਐਡੀਆਂ ਇਹ ਹੈਗੀਆਂ ਤਿੰਨ ਤੇ ਇਹ 6 ਪੇਸੀਆਂ ਗੁੜ ਦੀਆਂ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਨਾ ਕਰ ਲਾਂਗੇ, ਜਾਂ ਕੱਦੂਕਸ਼ ਕਰ ਲਓ ਚਾਹੇ ਕੁੱਟ ਲਓ। ਤੇ ਮੈਨੂੰ ਇਸ ਤਰ੍ਹਾਂ ਵੀ ਇਹਦੇ ਨਾਲ ਨਾ ਫਿਰ ਛੇਤੀ ਉਹ ਹੋ ਜਾਂਦਾ, ਪਿਘਲ ਜਾਂਦਾ, ਤੇ ਆਪਾਂ ਇਹਨੂੰ ਐਂ ਕਰ ਲਾਂਗੇ। ਇੱਕ ਤਾਂ ਸਾਡੇ ਸੁਬਾਹ ਸੁਬਾਹ ਲਾਈਟ ਨਹੀਂ ਹੁੰਦੀ ਗੀ, ਤੇ ਅੱਜ ਆਈ ਆ, ਕੱਲ੍ਹ ਤਾਂ ਸਾਰਾ ਦਿਨ ਨਹੀਂ ਰਹੀ। ਅੱਜ ਬੱਚਿਆਂ ਨੂੰ ਐਂ ਸੀ ਸਾਨੂੰ ਗੋਲਗੱਪੇ ਬਣਾ ਕੇ ਦਿਓ। ਆਲੂ ਆਪਾਂ ਉਬਾਲ ਕੇ ਰੱਖ ਲਏ ਸੀ ਤੇ ਇਹ ਸਮਾਨ ਆਪਾਂ ਨਾ ਹੁਣ ਤਿਆਰ ਕਰ ਲਾਂਗੇ। ਇਹ ਇਮਲੀ ਮੈਂ ਤਾਂ ਤਿਆਰ ਕਰਕੇ ਰੱਖੀ ਆ, ਆਪਣਾ ਇਹ ਤੋਂ ਪਹਿਲਾਂ ਇੱਕ ਇਮਲੀ ਬਣੀ ਚਟਨੀ ਇਸੇ ਤਰ੍ਹਾਂ ਹੀ ਬਣਾ ਕੇ ਰੱਖੀ ਸੀ, ਤੇ ਇੱਕ ਮਹੀਨਾ ਹੋ ਗਿਆ ਉਹਨੂੰ ਬਣੀ ਨੂੰ, ਤੇ ਹਜੇ ਵੀ ਉਵੇਂ ਦੀ ਉਵੇਂ ਪਈ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਬਣਾਵਾਂਗੇ। ਇਹਨੂੰ ਭਲਾ ਤੁਸੀਂ 2 ਮਹੀਨੇ 3 2-2.5 ਮਹੀਨੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਗੀ। ਆਹ ਨਾ ਆਪਾਂ ਸਾਰਾ ਇਹ ਗੁੜ ਆ ਜਿਹੜਾ, ਇਹ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਇਹਨੂੰ ਕੱਟ ਲਿਆ, ਤੇ ਇਹਨੂੰ ਨਾ ਆਪਾਂ ਪਾਣੀ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਆਪਾਂ ਨਾ ਇਹ ਇੱਕ ਪੇਸੀ ਰੱਖ ਲਈ, ਮੈਨੂੰ ਇੱਦਾਂ ਲੱਗਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ ਇਹਦੇ ਵਿੱਚ ਮਿੱਠਾ, ਇਸ ਕਰਕੇ ਇਹਨੂੰ ਆਪਾਂ ਸਾਈਡ 'ਤੇ ਰੱਖ ਲਿਆ। ਇਹ ਆਪਾਂ 5 ਪੇਸੀਆਂ ਹੀ ਪਾਈਆਂ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿਆਂਗੇ ਇਹਦੇ ਵਿੱਚ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, ਕਿਉਂਕਿ ਇਹਨੂੰ ਪਾਣੀ ਜਦੋਂ ਇਹ ਆਪਣਾ ਵੀ ਪਾਣੀ ਇਹ ਛੱਡੂਗਾ, ਤੇ ਇਸ ਕਰਕੇ ਸਿਰਫ ਇਹਨੂੰ ਆਪਾਂ ਭਿਉਂਤਾ ਹੀ ਆ। ਇਮਲੀ ਵੀ ਭਿਉਂਤੀ ਆਪਾਂ ਤੇ ਗੁੜ ਵੀ ਭਿਉਂਤਾ। ਤੇ ਹੁਣ ਆਪਾਂ ਨਾ ਇੱਧਰ ਆਲੂ ਛਿੱਲ ਲੈਂਦੇ ਆ, ਜਿਹੜੇ ਇਹਦੇ ਵਿੱਚ ਗੋਲਗੱਪਿਆਂ ਦੇ ਪਾਉਣੇ ਆ ਨਾ, ਉਹਦੇ ਵਾਸਤੇ ਆਪਾਂ ਆਲੂ ਛਿੱਲ ਕੇ ਰੱਖ ਲੈਂਦੇ ਆ। ਐਂ ਰੱਖ ਲਾਂਗੇ ਸਾਰੇ ਛਿੱਲ ਛਿੱਲ ਕੇ। ਘਰ ਦੇ ਵਿੱਚ ਜਿਹੜੇ ਆਪਾਂ ਗੋਲਗੱਪੇ ਬਣਾਉਣੇ ਨਾ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਇੱਕ ਤਾਂ ਪਹਿਲਾਂ ਉਹਦੀ ਸਫਾਈ ਨਹੀਂ ਹੁੰਦੀ ਚੰਗੀ ਤਰ੍ਹਾਂ, ਮੱਖੀਆਂ ਬੈਠੀ ਜਾਂਦੀਆਂ, ਤੇ ਵੈਸੇ ਵੀ ਨਹੀਂ ਦਿਲ ਕਰਦਾ ਉਹਨਾਂ ਨੂੰ ਵੇਖ ਕੇ ਖਾਣ ਨੂੰ। ਤੇ ਜੇ ਤੁਸੀਂ ਘਰ ਦੇ ਵਿੱਚ ਤਿਆਰ ਕਰੋਗੇ, ਬਹੁਤ ਜ਼ਿਆਦਾ ਟੇਸਟੀ ਬਣਨਗੇ। ਜਿਹੜੇ ਤਰੀਕੇ ਨਾਲ ਅਸੀਂ ਘਰੇ ਬਣਾਉਂਦੇ ਆ, ਮੈਂ ਤੁਹਾਨੂੰ ਉਹੀ ਤਰੀਕਾ ਦੱਸੂੰਗੀ। ਮੇਰੇ ਬੱਚੇ ਕਦੇ ਵੀ ਹੁਣ ਨਾ ਬਾਹਰ ਦੇ ਗੋਲਗੱਪੇ ਉਹਨਾਂ ਨੂੰ ਪਸੰਦ ਨਹੀਂ ਆਉਂਦੇ ਹੈਗੇ, ਘਰ ਦੇ ਹੀ ਖਾ ਕੇ ਖੁਸ਼ ਆ ਵੀ ਘਰ ਵਾਲੇ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਆ।
ਆਲੂ ਆ ਜਿਹੜੇ ਛਿੱਲ ਕੇ ਰੱਖ ਲਏ ਤੇ ਇੱਧਰ ਆਪਾਂ ਨਾ ਇਹ ਇਮਲੀ ਆ ਤੇ ਆ ਗੁੜ ਆ, ਇਹ ਆਪਣਾ ਭਿੱਜ ਗਿਆ। ਇਹ ਇਮਲੀ ਚੰਗੀ ਤਰ੍ਹਾਂ ਭਿੱਜ ਗਈ। ਹੁਣ ਨਾ ਆਪਾਂ ਇਹਨੂੰ ਹੱਥ ਚੰਗੀ ਤਰ੍ਹਾਂ ਵਾਸ਼ ਕਰ ਲਏ, ਇਹਨੂੰ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਹੱਥਾਂ ਨਾਲ ਮੈਸ਼ ਕਰ ਲਾਂਗੇ, ਇਸ ਤਰ੍ਹਾਂ ਕਰਕੇ। ਪਾਣੀ ਆਪਾਂ ਬਿਲਕੁਲ ਥੋੜ੍ਹਾ ਹੀ ਪਾਇਆ, ਕਿਉਂਕਿ ਇੱਕ ਦੋ ਵਾਰੀ ਆਪਾਂ ਇਹ 'ਚ ਫੇਰ ਪਾਣੀ ਪਾਵਾਂਗੇ ਨਾ ਜਦੋਂ, ਤੇ ਇਹ ਫਿਰ ਪਤਲੀ ਹੋ ਜਾਊਗੀ। ਇਸ ਤਰ੍ਹਾਂ ਕਰਕੇ ਨਾ ਚੰਗੀ ਤਰ੍ਹਾਂ ਆਪਾਂ ਨਾ ਇਹਦਾ ਜਿਹੜਾ ਹੈਗਾ ਇਹ ਗੁੱਦਾ, ਇਹ ਇੱਕ ਪਾਸੇ ਕਰ ਲਾਂਗੇ। ਨਾਲ ਹੀ ਨਾ ਹੁਣ ਆਪਾਂ ਆਹ ਇੱਧਰ ਛਾਣਨੀ ਰੱਖੀ ਆ, ਇਹਦੇ ਵਿੱਚ ਇਹ ਪਾ ਲਾਂਗੇ। ਇਹਨੂੰ ਪਾ ਕੇ ਨਾ ਨਾਲ ਨਾਲ ਆਪਾਂ ਇਹਨੂੰ ਛਾਣ ਲਾਂਗੇ। ਇਸ ਤਰ੍ਹਾਂ ਕਰਕੇ ਨਾ ਇਹ ਸਾਰਾ ਨਿਕਲ ਜੂਗਾ। ਆਪਾਂ ਇਹਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਕਰਕੇ ਨਾ ਮੈਸ਼ ਕਰਕੇ ਤੇ ਫਿਰ ਆਪਾਂ ਇਹਨੂੰ ਕੱਢ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਗੁੱਦਾ ਨਿਕਲਦਾ। ਐਂ ਕਰਕੇ ਨਾ ਆਪਾਂ ਇਹ ਸਾਰਾ ਨਾ ਐਂ ਹੱਥ ਨਾਲ ਐਂ ਕੱਢ ਲਾਂਗੇ, ਬਿਲਕੁਲ ਸਾਫ਼ ਸੁਥਰਾ ਨਿਕਲ ਆਊਗਾ। ਬਾਕੀ ਦਾ ਵੀ ਇਹਨੂੰ ਫੇਰ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਫੇਰ ਪਾਣੀ ਪਾ ਲਾਂਗੇ ਆਪਾਂ ਐਂ ਕਰਕੇ। ਇਸ ਤਰ੍ਹਾਂ ਕਰਕੇ ਨਾ ਇਹਨੂੰ ਆਪਾਂ ਸਾਰੇ ਨੂੰ ਐਂ ਹੀ ਕੱਢਣਾ। ਥੋੜ੍ਹਾ ਥੋੜ੍ਹਾ ਹੀ ਪਾਣੀ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ। ਇਹ ਦੋ ਤਿੰਨ ਵਾਰੀ ਆਪਾਂ ਐਂ ਜਦੋਂ ਕੱਢਿਆ ਤੇ ਸਾਰਾ ਇਹਦਾ ਜਿਹੜਾ ਹੈਗਾ ਇਹ ਤਾਂ ਪਲਪ ਇਹ ਸਾਰਾ ਨਿਕਲ ਆਊਗਾ। ਲਓ ਜੀ, ਆਪਣੇ ਨਾ ਇਹ ਆਪਾਂ ਤਿੰਨ ਚਾਰ ਵਾਰੀ ਇਹ ਪਾ ਲਿਆ ਤੇ ਚੰਗੀ ਤਰ੍ਹਾਂ ਇਹ ਕੱਢ ਲਿਆ ਆਪਾਂ ਰਸ ਇਹਦੇ ਚੋਂ ਇੱਦਾਂ। ਇਹ ਸਾਰੀਆਂ ਆਪਾਂ ਐਂ ਕੱਢ ਕੇ ਰੱਖ ਦਿਆਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਫੇਰ ਭਿਉਂ ਕੇ ਇਸ ਤਰ੍ਹਾਂ ਰੱਖ ਦਿੰਦੇ ਹਾਂ। ਇਹਦੇ ਵਿੱਚੋਂ ਹਜੇ ਵੀ ਥੋੜ੍ਹਾ ਜਿਹਾ ਖੱਟਾਪਣ ਨਿਕਲ ਆਊਗਾ। ਤੇ ਇਹਨੂੰ ਹੁਣ ਆਪਾਂ ਚੱਕ ਲੈਂਦੇ ਹਾਂ, ਇੱਧਰ ਰੱਖ ਦਿੰਦੇ ਹਾਂ। ਲਈ ਕੜਾਹੀ ਰੱਖ ਲਈ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਇਹ ਆਪਾਂ ਨਾ ਜਿਹੜਾ ਹੈਗਾ ਇਮਲੀ ਦਾ ਪਲਪ, ਇਹ ਵੀ ਆਪਾਂ ਵਿੱਚ ਪਾ ਲਿਆ। ਇਹਨੂੰ ਵੀ ਆਪਾਂ ਨਾਲ ਪਾ ਲਾਂਗੇ। ਨਾਲ ਹੀ ਮੈਂ ਨਾ ਇਹ ਜਿਹੜਾ ਆਪਾਂ ਗੁੜ ਭਿਉਂਤਾ ਸੀ, ਨਾਲ ਹੀ ਇਹ ਪਾ ਦੂੰਗੀ, ਜਲਦੀ ਦੋਨੇ ਬਣ ਜਾਣਗੇ।
ਜੇ ਆਪਾਂ ਇਮਲੀ ਵੈਸੇ ਖਾਂਦੇ ਆ ਤਾਂ ਆਪਣਾ ਗਲਾ ਖਰਾਬ ਹੁੰਦਾ, ਜਦੋਂ ਆਪਾਂ ਇਹਨੂੰ ਪਕਾ ਕੇ ਖਾਂਦੇ ਆ ਤਾਂ ਆਪਣਾ ਗਲਾ ਵਗੈਰਾ ਬਿਲਕੁਲ ਨਹੀਂ ਖਰਾਬ ਹੁੰਦਾ। ਤੇ ਇਮਲੀ ਗਰਮੀਆਂ ਦੇ ਵਿੱਚ ਠੰਡੀ ਹੁੰਦੀ ਹੈ, ਇਸੇ ਕਰਕੇ ਲੋਕ ਗੋਲਗੱਪੇ, ਚਾਟ ਚੂਟ ਇਸ ਤਰ੍ਹਾਂ ਹੀ ਤਾਂਹੀਓ ਖਾਂਦੇ ਆ, ਇਹ ਪਾਣੀ ਇਸੇ ਕਰਕੇ ਪੀਂਦੇ ਆ। ਇਸੇ ਕਰਕੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਚੱਲਾਂਗੇ। ਆਪਾਂ ਇਹਨੂੰ 2-3 ਮਿੰਟ ਹੋਰ ਕਰਾਂਗੇ। ਜਦੋਂ ਇਹਦੀ ਥੋੜ੍ਹਾ ਜਿਹਾ ਆਪਣੀ ਚਿਪ ਚਿਪ ਹੋਣ ਲੱਗ ਗਿਆ ਨਾ, ਫੇਰ ਨਹੀਂ ਉਹ ਖਰਾਬ ਹੁੰਦੀ ਗੀ। ਤੇ ਹੁਣ ਨਾ ਆਪਾਂ ਇਹਦੇ ਵਿੱਚ ਹਲਕਾ ਜਿਹਾ ਇਹ ਪਾਵਾਂਗੇ ਕਲਰ। ਇਹ ਜਿਹੜਾ ਨਾ ਆਪਾਂ ਚੌਲਾਂ ਦੇ ਵਿੱਚ ਪਾਉਂਦੇ ਹੁੰਦੇ ਪੀਲੇ ਚੌਲ, ਬਸ ਸਿਰਫ ਇੱਕ ਚੂੰਡੀ ਪਾਇਆ, ਇਹਦੇ ਨਾਲ ਕਲਰ ਸੋਹਣਾ ਬਣ ਜਾਂਦਾ। ਇੱਕ ਦੋ ਪਿੰਚ ਪਾਤਾ ਆਪਾਂ, ਬਸ ਇੰਨੇ ਬਹੁਤ। ਇਹ ਆਪਸ਼ਨਲ ਆ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ ਆ, ਜੇ ਨਹੀਂ ਪਾਉਣਾ ਤਾਂ ਤੁਹਾਡੀ ਮਰਜ਼ੀ ਆ। ਤੇ ਆਹ ਮੈਂ ਤੁਹਾਨੂੰ ਦਿਖਾਉਂਦੀ ਆ, ਇਹ ਆਪਾਂ ਨੂੰ 1-1.5 ਮਹੀਨਾ ਹੋ ਗਿਆ ਇਹ ਵਾਲੀ ਜਿਹੜੀ ਆਪਾਂ ਬਣਾਈ ਆ ਚਟਨੀ। ਆਹ ਦੇਖੋ, ਇਹ ਫਰਿੱਜ ਦੇ ਵਿੱਚ ਰੱਖੀ ਹੋਈ ਸੀਗੀ ਤੇ ਆਪਾਂ ਇਹਨੂੰ 2 ਤੋਂ 3 ਮਹੀਨੇ ਤੱਕ ਰੱਖ ਸਕਦੇ ਆ, ਬਿਲਕੁਲ ਖਰਾਬ ਨਹੀਂ ਹੁੰਦੀਗੀ। ਜਿਵੇਂ ਆਪਾਂ ਟਮਾਟੋ ਕੈਚਅਪ ਬਣਾਉਂਦੇ ਨਾ, ਉਸੇ ਤਰ੍ਹਾਂ ਹੀ ਬਣਾਉਂਦੇ ਹੁੰਦੇ, ਉਸੇ ਤਰ੍ਹਾਂ ਹੀ ਇਹ ਵਧੀਆ ਬਣ ਜਾਂਦੀ ਹੈ। ਇਹ ਆਪਣੇ ਨਾ ਚੰਗੀ ਤਰ੍ਹਾਂ ਬਣ ਗਈ ਆ। ਆ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਇਸ ਤਰ੍ਹਾਂ ਨਾ ਆਹ ਥੋੜ੍ਹਾ ਹੱਥ ਲਾਉਂਦੇ ਜਿਵੇਂ ਚਿਪ ਚਿਪ ਕਰਦਾ, ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈਗੀ, ਚਿਪ ਚਿਪ ਕਰਦਾ ਜਿਹੜਾ ਉਦੋਂ ਉਵੇਂ ਬਣਾਉਣੀ ਆ। ਗੈਸ ਆਪਾਂ ਬੰਦ ਕਰ ਦਿੰਨੇ ਹਾਂ ਹੁਣ। ਤੇ ਇਹਦੇ ਵਿੱਚ ਆਪਾਂ ਜਿਹੜਾ ਇਹ ਮਸਾਲਾ ਪਾਵਾਂਗੇ, ਇਹ ਹੈਗਾ ਕਾਲਾ ਨਮਕ ਆ, ਤੇ ਇਹ ਥੋੜ੍ਹੀ ਜਿਹੀ ਹੈਗੀ ਲਾਲ ਮਿਰਚ ਪਾਊਡਰ, ਇਹ ਭੁੰਨਿਆ ਹੋਇਆ ਜੀਰਾ, ਤੇ ਇਹ ਹੈਗੀ ਕਾਲੀ ਮਿਰਚ ਥੋੜ੍ਹੀ ਜਿਹੀ ਪਾਈ ਆਪਾਂ। ਇਹ ਆਪਾਂ ਸਾਰਾ ਨਾਲ ਹੀ ਹੁਣ ਹੀ ਪਾ ਦਿਆਂਗੇ। ਤੇ ਆਪਾਂ ਗੈਸ ਬੰਦ ਕੀਤਾ ਹੋਇਆ, ਤੇ ਇਸੇ ਦੇ ਵਿੱਚ ਹੀ ਇਹ ਮਸਾਲੇ ਆ ਨਾ ਜਿਹੜੇ, ਇਸੇ ਦੇ ਵਿੱਚ ਹੀ ਇਹ ਬਣ ਜਾਣਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਲਾਂਗੇ। ਲਓ ਜੀ, ਆਪਣੀ ਨਾ ਚਟਨੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਤੇ ਇਹ ਹੁਣ ਨਾ ਥੋੜ੍ਹੀ ਜਿਹੀ ਜਿਵੇਂ ਜਿਵੇਂ ਇਹ ਪਈ ਰਹੂਗੀ, ਥੋੜ੍ਹੀ ਸੰਘਣੀ ਹੋ ਜਾਊਗੀ। ਇੰਨੀ ਕੁ ਆਪਾਂ ਇਹ ਕਰਨੀ ਆ ਬਸ। ਜੇ ਆਪਾਂ ਇੱਕ ਤਾਰ ਦੀ ਬਣਾ ਲਈ ਤਾਂ ਫਿਰ ਉਹ ਜੰਮ ਜਾਂਦੀ ਆ, ਤੇ ਜੇ ਆਪਾਂ ਬਸ ਸਿਰਫ ਚਿਪ ਚਿਪੀ ਰੱਖੀ ਤਾਂ ਫਿਰ ਉਹ ਵਧੀਆ ਰਹੂਗੀ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਆ 2-3 ਮਹੀਨੇ। ਇੱਧਰ ਆਪਾਂ ਆਹ ਪਲੇਟ ਲੈ ਲਈ ਤੇ ਇਹ ਨਾ ਆਪਾਂ ਆਲੂ ਇਸ ਤਰ੍ਹਾਂ ਕਰਕੇ ਇਹਨੂੰ ਮੈਸ਼ ਕਰ ਲਾਂਗੇ, ਐਂ ਕਰਕੇ ਇੱਕ ਇੱਕ ਦੋ ਦੋ ਕਰਕੇ ਨਾ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਇਦਾਂ ਕਰ ਲਾਂਗੇ। ਆਲੂ ਪਾ ਲਏ ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਪਿਆਜ਼ ਪਾ ਲਾਂਗੇ। ਪਿਆਜ਼ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਨਾਲ ਹੀ ਨਾ ਆਪਾਂ ਇਹਦੇ ਹੁਣ ਆਹ ਕਾਲਾ ਨਮਕ ਆ 1 ਚਮਚ ਪਾਇਆ, ਤੇ ਲਾਲ ਮਿਰਚ ਪਾਊਡਰ ਆ, ਤੇ ਇਹ ਹੈਗਾ ਚਾਟ ਮਸਾਲਾ, ਇਹ ਹੈਗਾ ਭੁੰਨਿਆ ਹੋਇਆ ਜੀਰਾ। ਇਹ ਸਾਰੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਰਲਾ ਲਾਂਗੇ।
ਲਓ ਜੀ, ਆਪਣਾ ਇਹ ਸਾਰਾ ਮਸਾਲਾ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਕਰ ਲਿਆ ਤੇ ਆਪਾਂ ਨਾ ਇਹਦੇ ਵਿੱਚ ਹੀ ਰੱਖ ਲੈਂਦੇ ਆ, ਮੱਖੀ ਮੱਛਰ ਨਾ ਕੁਝ ਬੈਠੇ, ਢੱਕ ਕੇ ਰੱਖ ਦਿੰਦੇ ਆ ਆਪਾਂ ਇਹਨੂੰ। ਇਹ ਨਾ ਆਪਾਂ ਇੱਧਰ ਜੱਗ ਲੈ ਲਿਆ ਤੇ ਜੱਗ ਦੇ ਵਿੱਚ ਨਾ ਇਹ ਠੰਡਾ ਬਰਫ਼ ਵਾਲਾ ਪਾਣੀ ਪਾਇਆ ਆਪਾਂ। ਇਸ ਤਰ੍ਹਾਂ ਕਰਕੇ। ਤੇ ਇਹਦੇ ਵਿੱਚ ਨਾ ਹੁਣ ਆਪਾਂ ਇਹ ਜਲ ਜੀਰੇ ਵਾਲੀ ਬੋਤਲ ਆ ਜਿਹੜੀ, ਆਪਾਂ ਇਹ ਸ਼ਹਿਰੋਂ ਲਈ ਆ, ਬਾਜ਼ਾਰ ਚੋਂ ਆਪਾਂ ਲੈ ਕੇ ਆਂਦੀ ਸੀ। ਇਹ ਆਪਾਂ ਇੰਨਾ ਕੁ ਪਾ ਲਾਂਗੇ, ਜਿੰਨਾ ਕੁ ਤੁਹਾਨੂੰ ਚਾਹੀਦਾ ਟੇਸਟ, ਉਸ ਮੁਤਾਬਕ ਤੁਸੀਂ ਪਾ ਲਓ। ਬਾਅਦ ਵਿੱਚ ਤੁਸੀਂ ਵੇਖ ਲਓ ਵੀ ਕਿੰਨਾ ਕੁ ਚਾਹੀਦਾ ਮਿੱਠਾ ਮਿੱਠਾ ਮੁੱਠਾ ਕਿਵੇਂ ਆ। ਬਾਅਦ 'ਚ ਸਾਰਾ ਕੁਝ ਤਾਂ ਇਹਦੇ ਵਿੱਚ ਪਾਇਆ ਹੁੰਦਾ, ਪਰ ਜ਼ਿਆਦਾ ਵਧੀਆ ਚਟਪਟਾ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਇਹ ਕਾਲਾ ਨਮਕ, ਥੋੜ੍ਹੀ ਜਿਹੀ ਮਿਰਚ ਤੇ ਇਹ ਆਮਚੂਰ ਪਾਊਡਰ ਆ ਤੇ ਇਹ ਭੁੰਨਿਆ ਹੋਇਆ ਜੀਰਾ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਇਹ ਆਪਣਾ ਜਿਹੜਾ ਇਮਲੀ ਵਾਲਾ ਪਾਣੀ ਉਹ ਬਚਿਆ ਸੀ ਨਾ ਥੋੜ੍ਹਾ ਜਿਹਾ, ਤੇ ਆਪਾਂ ਇਹਨੂੰ ਫਿਰ ਇਹਦੇ ਵਿੱਚ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਸੀਗਾ ਜਿਹੜਾ, ਇਹ ਹੁਣ ਆਪਾਂ ਚੰਗੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇਹ ਆਪਣਾ ਇਹਦੇ ਵਿੱਚ ਵੇਖ ਲਿਆ, ਨਮਕ ਵਗੈਰਾ ਸਾਰਾ ਸਾਰਾ ਕੁਝ ਠੀਕ ਆ ਆਪਾਂ ਨੂੰ ਇਹਦੇ ਵਿੱਚ। ਤੇ ਇਹਦੇ ਵਿੱਚ ਨਾ ਜਿਹੜੀ ਆਪਾਂ ਇਹ ਚਟਨੀ ਬਣਾਈ ਆ ਇਹ ਵਾਲੀ, ਥੋੜ੍ਹੀ ਜਿਹੀ ਆਪਾਂ ਇਹ ਪਾ ਦਿਆਂਗੇ। ਇਹ ਆਪਾਂ ਪਾਏ ਆ 4-5 ਚਮਚ, ਜਿਹੜੇ ਟੇਬਲ ਸਪੂਨ ਹੁੰਦੇ ਆ ਨਾ, ਇਹ ਵਾਲੇ। ਤੇ ਇਹਦੇ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਬਣ ਜਾਊ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਲਿਆ। ਆਪਣਾ ਬਣ ਗਿਆ। ਇਹਨੂੰ ਢੱਕ ਕੇ ਨਾ ਆਪਾਂ ਫਰਿੱਜ 'ਚ ਰੱਖ ਦਿੰਨੇ। ਇੱਧਰ ਆਪਾਂ ਦਹੀਂ ਲੈ ਲਈ, ਇਹਨੂੰ ਐ ਨਾ ਥੋੜ੍ਹਾ ਜਿਹਾ ਹਿਲਾ ਲਾਂਗੇ ਇਸ ਤਰ੍ਹਾਂ ਕਰਕੇ। ਤੇ ਇਹਦੇ ਵਿੱਚ ਨਾ ਆਪਾਂ ਪਾਵਾਂਗੇ ਇਹ ਪੀਸੀ ਹੋਈ ਚੀਨੀ, 2 ਕੁ ਚਮਚ ਆਪਾਂ ਪਾ ਲਏ, 3 ਚਮਚੇ ਪਾ ਲਏ, ਕਿਉਂਕਿ ਬੱਚਿਆਂ ਨੇ ਖਾਣੀ, ਬੱਚਿਆਂ ਨੂੰ ਥੋੜ੍ਹਾ ਜਿਹਾ ਮਿੱਠਾ ਵਧੀਆ ਲੱਗਦਾ। ਤੇ ਜੇ ਕਿਸੇ ਸ਼ੂਗਰ ਵਾਲੇ ਮਰੀਜ਼ ਨੇ ਖਾਣੀ, ਤੁਸੀਂ ਸਕਿੱਪ ਵੀ ਕਰ ਸਕਦੇ ਆ, ਤੇ ਜੇ ਪਾਉਣੀ ਹੈ ਤਾਂ ਥੋੜ੍ਹੀ ਪਾ ਸਕਦੇ ਆ, ਜ਼ਿਆਦਾ ਨਾ ਪਾਇਓ। ਇਹਦੇ ਨਾਲ ਨਾ ਬਹੁਤ ਜ਼ਿਆਦਾ ਟੇਸਟੀ ਲੱਗਣਗੇ ਗੋਲਗੱਪੇ। ਆਪਾਂ ਕੜਾਹੀ ਰੱਖ ਲਈ ਤੇ ਸਰ੍ਹੋਂ ਦਾ ਪਾ ਲਿਆ ਤੇਲ। ਇਹ 'ਚ ਆਪਾਂ ਨਾ ਗੋਲਗੱਪੇ ਤਲਾਂਗੇ। ਇੱਧਰ ਨਾ ਆਪਾਂ ਇਹ ਜਿਹੜੇ ਗੋਲਗੱਪੇ ਆ, ਇਹ ਬਾਜ਼ਾਰ 'ਚੋਂ ਬਣੇ ਬਣਾਏ ਮਿਲ ਜਾਂਦੇ ਆ। ਇਹ ਆਪਾਂ ਬਾਜ਼ਾਰ ਵਾਲੇ ਲੈ ਕੇ ਆਂਦੇ ਆ। ਤੇ ਘਰੇ ਜੇ ਬਣਾਉਣੇ ਹੋਣ ਤਾਂ ਤੁਸੀਂ ਮੈਦਾ ਕੀ ਨਾ, ਜਿਹੜੇ ਗੋਲਗੱਪੇ ਇਹ ਆਪਾਂ ਬਾਜ਼ਾਰੋਂ ਲੈ ਕੇ ਆਂਦੇ ਆ। ਤੇ ਇਹ ਆਪਾਂ ਇੱਧਰ ਪਾਣੀ ਤੇਲ ਤੱਤਾ ਕਰ ਲਿਆ ਤੇ ਇਹਦੇ ਵਿੱਚ ਆਪਾਂ ਤਲਦੇ ਆ।
ਬਣੇ ਬਣਾਏ ਲਿਆਂਦੇ ਆਪਾਂ। ਤੇ ਜੇ ਤੁਸੀਂ ਕਹੋ ਇਹ ਚਾਹੁੰਦੇ ਆ ਕਿ ਮੈਂ ਤੁਹਾਨੂੰ ਗੋਲਗੱਪੇ ਬਣਾ ਕੇ ਦੱਸਾਂ, ਤਾਂ ਮੈਨੂੰ ਕਮੈਂਟ ਕਰਿਓ ਤੇ ਮੈਂ ਤੁਹਾਨੂੰ ਉਹ ਵੀ ਵੀਡੀਓ ਬਣਾ ਕੇ ਦਿਖਾਉਂਗੀ ਵੀ ਕਿਵੇਂ ਗੋਲਗੱਪੇ ਬਣਾਈਦੇ ਆ। ਇਹਨੂੰ ਨਾ ਥੋੜ੍ਹਾ ਜਿਹਾ ਪਹਿਲਾਂ ਤੇਲ ਚੰਗੀ ਤਰ੍ਹਾਂ ਗਰਮ ਕਰਕੇ ਹਲਕਾ ਜਿਹਾ ਠੰਡਾ ਕਰ ਲਓ। ਤੇ ਜੇ ਆਪਾਂ ਜ਼ਿਆਦਾ ਉਹ ਕਰ ਲੈਂਦੇ ਤਾਂ ਫਿਰ ਨਾ ਇਹ ਜ਼ਿਆਦਾ ਓਵਰ ਕੁਕਿੰਗ ਹੋ ਜਾਂਦੀ ਇਹਦੀ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਤਲ ਲਾਂਗੇ। ਚਾਰ ਚਾਰ ਪੰਜ ਪੰਜ ਹੀ ਪਾਵਾਂਗੇ, ਇਹ ਆਪਣੇ ਆਪ ਹੀ ਉੱਪਰ ਆ ਜਾਣਗੇ ਸਾਰੇ ਇੱਕ ਇੱਕ ਕਰਕੇ। ਤੇ ਜਿਹੜਾ ਨਾ ਫੁੱਲੇ ਤਾਂ ਉਹਦਾ ਇਸ ਤਰ੍ਹਾਂ ਇਹ ਉਹਦੀ ਪਾਪੜੀ ਬਣ ਜੂਗੀ, ਉਹ ਫਿਰ ਤੁਸੀਂ ਦਹੀਂ ਪਾਪੜੀ ਬਣਾ ਸਕਦੇ ਆ। ਇਸ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਨਾ ਸਾਰੇ ਤਲ ਲਾਂਗੇ। ਆਹ ਦੇਖੋ, ਆਪਾਂ ਨਾ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕਰ ਲਾਂਗੇ। ਹੁਣ ਨਾ ਇਹਦੇ ਵਿੱਚ ਆਪਾਂ ਆਲੂ ਪਾ ਲੈਂਦੇ ਆ। ਹੱਥ ਨਾਲ ਹੀ ਪੈਣਗੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਭਰ ਲਾਂਗੇ ਆਪਾਂ। ਜਿਹੜੇ ਬਾਜ਼ਾਰ ਵਾਲੇ ਉਹ ਤਾਂ ਥੋੜ੍ਹੇ ਜਿਹੇ ਪਾਉਂਦੇ ਆ ਨਾ, ਆਪਾਂ ਚੰਗੀ ਤਰ੍ਹਾਂ ਭਰਾਂਗੇ ਆਲੂਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਇਹ ਪਾਵਾਂਗੇ ਦਹੀਂ। ਦਹੀਂ ਪਾ ਕੇ ਫਿਰ ਆਪਾਂ ਇਹ ਪਾਵਾਂਗੇ ਚਟਣੀ ਤੇ ਉੱਪਰ ਆਪਾਂ ਇਹਦੇ ਤੇ ਪਾ ਦਾਂਗੇ ਭੁਜੀਆ। ਜੇ ਹਰੀ ਚਟਣੀ ਹੁੰਦੀ ਤਾਂ ਫਿਰ ਵੀ ਹੋਰ ਵੀ ਜ਼ਿਆਦਾ ਵਧੀਆ ਲੱਗਣੀ ਸੀ। ਇੱਧਰ ਨਾ ਆਪਾਂ ਇਹ ਕੀ ਨਾਮ ਜਲਜੀਰਾ ਮੈਂ ਪਾ ਕੇ ਰੱਖ ਲਿਆ ਤੇ ਇਹਨਾਂ ਦੇ ਉੱਤੇ ਆਪਾਂ ਇੱਦਾਂ ਰੱਖ ਲਾਂਗੇ। ਜਿਹੜੇ ਸਰਵ ਕੀਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਐਂ ਆਪਾਂ ਸਾਰੇ ਭਰ ਲੈਂਦੇ ਆ ਤੇ ਐਂ ਆਪਾਂ ਇਹਦੇ ਵਿੱਚ ਦਹੀਂ ਪਾ ਲਾਂਗੇ, ਚਟਨੀ ਪਾ ਲਾਂਗੇ। ਘਰੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ ਤੇ ਤੁਸੀਂ ਵੀ ਇੰਜੋਏ ਕਰਿਓ। ਤੇ ਜਿਹੜੀਆਂ ਮੇਰੀਆਂ YouTube ਵਾਲੀਆਂ ਭੈਣਾਂ ਸਾਰੀਆਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ ਆ, ਭਰਾ ਵੀ ਕਰਦੇ ਆਪਣੇ ਤੇ ਭੈਣਾਂ ਵੀ ਕਰਦੀਆਂ, ਤੇ ਸਾਰਿਆਂ ਨੂੰ ਮੈਂ ਕਹਿ ਰਹੀ ਹਾਂ ਕਿ ਤੁਸੀਂ ਵੀ ਆਓ ਤੇ ਗੋਲਗੱਪੇ ਖਾਓ। ਜੀ ਆਪਾਂ ਗੋਲਗੱਪੇ ਬਣਾ ਕੇ ਤਿਆਰ ਕਰ ਲਏ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।